ਕਿਤੇ ਨਾ ਕਿਤੇ ਲੋੜਵੰਦਾਂ ਦੀ ਸੇਵਾ ਕਰਕੇ ਕਿਦਾਂ ਦਾ ਮਹਿਸੂਸ ਹੁੰਦਾ?
ਦੇਖੋ ਜੀ, ਪਹਿਲਾਂ ਸੁਣੀ ਦਾ ਸੀ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਬਹੁਤ ਸੁਣਦੇ ਰਹੇ, ਮੈਨੂੰ ਪ੍ਰੈਕਟਿਸ ਕਰਦੇ ਨੂੰ ਤੀਹ ਸਾਲ ਹੋ ਗਏ ਨੇ, ਪਰ ਜੋ ਚਾਰ ਸਾਲ ਤੋਂ ਸਕੂਨ ਮਿਲ ਰਿਹਾ ਨਾ, ਉਹ ਪਹਿਲੇ ਸਾਲ ਕੀਤਾ ਸੀ ਤਾਂ ਮੈਨੂੰ ਐ ਸੀ ਵੀ ਸਾਲ ਜਲਦੀ ਕਿਉਂ ਨਹੀਂ ਆ ਰਿਹਾ।
ਹਾਂ ਹੂੰ ਕਿਤੇ ਨਾ ਕਿਤੇ ਸਕੂਨ ਤੋਂ ਆ ਜਿਹੜੀ ਗੱਲ ਚੱਲਦੀ ਹੈ ਨਾ, ਸੋ ਅਹ ਲੱਗਦਾ ਨਹੀਂ ਇਦਾਂ ਦੇ ਉਪਰਾਲੇ ਹੋਰ ਵੀ ਹੋਣੇ ਚਾਹੀਦੇ? ਘੱਟ ਹੋ ਰਿਹਾ ਵੈਸੇ ਲੰਗਰਾਂ ਦਾ ਅਸੀਂ ਅਹ ਜ਼ਿਆਦਾ ਧਿਆਨ ਦਿੰਦੇ ਆ, ਇਦਾਂ ਦੇ ਉਪਰਾਲੇ ਹੋਣੇ ਨਹੀਂ ਚਾਹੀਦੇ ਹੋਰ?
ਬਿਲਕੁਲ, ਮੈਂ ਤੇ ਇਹ ਕਹਿੰਦਾ ਕਿ ਸਗੋਂ ਇਹਨਾਂ ਦਿਨਾਂ ਦੇ ਵਿੱਚ ਲਿਸਟਾਂ ਬਣ ਕੇ ਕਈ ਲੋਕਾਂ ਦੇ, ਕੋਈ ਗਰੀਬ ਬੰਦੇ ਦਾ ਆਪਰੇਸ਼ਨ ਕਰਨਾ, ਆਪਾਂ ਇੱਕ ਲੰਗਰ ਤੇ ਪੰਜਾਹ ਤੋਂ ਸੱਠ ਹਜ਼ਾਰ ਲੱਖ ਰੁਪਏ ਲਾ ਦਿੰਦੇ, ਤਾਂ ਹਰੇਕ ਲੰਗਰ ਵਾਲਾ ਇੱਕ ਮਰੀਜ਼ ਵੀ ਜੇ ਸੰਭਾਲ ਲਏ, ਇੱਕ ਮਰੀਜ਼ ਦੇ ਆਪਾਂ ਅੱਖਾਂ ਆਪਣਾ ਪੈਸਾ ਲਗਾਉਣਾ ਹੈ, ਇੱਕ ਮਰੀਜ਼ ਦਾ ਗੋਲ ਬਲੈਡਰ ਕਢਵਾਉਣਾ ਹੈ, ਇੱਕ ਮਰੀਜ਼ ਦੀ ਯੂਟਰਸ ਰਿਮੂਵ ਕਰਨਾ, ਜਿਹਨਾਂ ਕੋਲ ਪੈਸੇ ਨਹੀਂ। ਹਰੇਕ ਲੰਗਰ, ਮੈਂ ਤਾਂ ਕਹਿੰਦਾ ਵੀ ਮੇਰਾ ਇੱਕ ਮੈਸੇਜ ਹੈ ਸਾਰੇ ਲੰਗਰ ਵਾਲਿਆਂ ਨੂੰ ਵੀ ਹਰੇਕ ਲੰਗਰ ਜ਼ਰੂਰ ਲਗਾਓ ਖਾਣ ਪੀਣ ਲਈ, ਪਰ ਇੱਕ ਮਰੀਜ਼ ਦੀ ਜ਼ਿੰਮੇਵਾਰੀ ਜਿਹੜਾ ਲੋੜਵੰਦ ਹੈ, ਕਿਸੇ ਨੂੰ ਅੱਖਾਂ ਦੀ ਲੋੜ, ਹਰੇਕ ਲੰਗਰ ਇੱਕ ਇੱਕ ਕਰਕੇ ਵੀ ਕਰੇ, ਮੈਂ ਨਾ ਲੱਖਾਂ ਕਰੋੜਾਂ ਦੁਨੀਆ ਦਾ ਇਸ ਵਿੱਚ ਹੋਰ ਬੜਾ ਵਧੀਆ ਲੱਗੇਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਨਿਸ਼ਾਨ ਹਸਪੀਟਲ ਚੀਕਾ ਰੋਡ ਸਮਾਣਾ ਦੀਆਂ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸਮੂਹ ਸਟਾਫ ਅਤੇ ਡਾਕਟਰ ਸਾਹਿਬ ਵੱਲੋਂ ਤਿੰਨ ਰੋਜ਼ਾ ਮੈਡੀਕਲ ਕੈਂਪ ਬਿਲਕੁਲ ਫ੍ਰੀ ਲਗਾਇਆ ਗਿਆ। ਉਹ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਔਰ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਆਪ ਜੀ ਵੱਲੋਂ, ਔਰ ਇਹ ਜਿਹੜਾ ਕੈਂਪ ਲਗਾਇਆ ਜਾ ਰਿਹਾ ਤੁਹਾਡੇ ਵੱਲੋਂ, ਇਹ ਮਤਲਬ ਅੱਜ ਦਾ ਦਿਨ ਹੈ ਜਾਂ ਮੰਨ ਲਓ ਦੋ ਤਿੰਨ ਦਿਨ ਹੈ, ਕਿੱਦਾਂ?
ਇਸ ਤਰ੍ਹਾਂ ਜੀ ਸਾਡੇ ਤੇ ਗੁਰੂ ਦੀ ਕਿਰਪਾ ਹੈ, ਅਸੀਂ ਸਾਨੂੰ ਚੌਥਾ ਸਾਲ ਹੋ ਗਿਆ ਜੀ।
ਹੂੰ
ਪਹਿਲੇ ਸਾਲ ਅਸੀਂ ਪਹਿਲੇ ਦਿਨ ਉਪਰਾਲਾ ਸਾਡੇ ਮਨ 'ਚ ਆਇਆ ਕਿ ਆਪਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਇੱਕ ਦਿਨ ਲੰਗਰ ਲਗਾਇਆ ਜਾਵੇ ਦਵਾਈਆਂ ਦਾ ਤੇ ਟੈਸਟਾਂ ਦਾ।
ਹੂੰ ਹੂੰ
ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਸਾਨੂੰ ਮੱਤ ਬਖਸ਼ੀ। ਅਸੀਂ ਹੁਣ ਤਿੰਨ ਸਾਲ ਹੋ ਗਏ, ਜਦੋਂ ਪਹਿਲੇ ਸਾਲ ਲਗਾਇਆ ਤਾਂ ਸਾਨੂੰ ਬੜਾ ਸਕੂਨ ਮਿਲਿਆ, ਤਾਂ ਹੁਣ ਸਾਨੂੰ ਚਾਰ ਸਾਲ ਹੋ ਗਏ, ਤਿੰਨੇ ਦਿਨ ਲਗਾਤਾਰ ਦਵਾਈਆਂ, ਟੈਸਟ, ਚਾਹੇ ਕੋਈ ਦਸ ਰੁਪਏ ਦਾ ਮਰੀਜ਼ ਹੈ, ਚਾਹੇ ਕੋਈ ਲੱਖ ਰੁਪਏ ਦਾ ਮਰੀਜ਼ ਹੈ, ਚਾਹੇ ਕੋਈ ਪੰਜਾਹ ਹਜ਼ਾਰ ਦਾ ਹੈ।
ਹੂੰ ਜੀ
ਤਾਂ ਗੁਰੂ ਸਾਹਿਬ ਦੀ ਕਿਰਪਾ ਸੀ, ਸਾਹਿਬਜ਼ਾਦਿਆਂ ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਸੀਂ ਤਨੋ ਮਨੋ ਹੈ ਮੇਰਾ ਸਾਰਾ ਸਟਾਫ ਔਰ ਮੇਰੇ ਪੂਰੇ ਡਾਕਟਰ ਟੀਮ ਬਹੁਤ ਹੀ ਮਿਹਨਤ ਨਾਲ ਸਵੇਰ ਪੰਜ ਵਜੇ ਤੋਂ ਲੈ ਕੇ ਸਾਰੀ ਟੀਮ ਹੁਣ ਤੱਕ ਲੰਗਰ ਦੇ ਵਿੱਚ ਦਵਾਈਆਂ ਦੇ, ਟੈਸਟਾਂ ਦੇ, ਈਵਨ ਕਿ ਖਾਣ ਪੀਣ ਦੇ ਵਿੱਚ ਬਹੁਤ ਸਹਿਯੋਗ ਦਿੱਤਾ ਨਿਸ਼ਾਨ ਹਸਪਤਾਲ ਦੇ ਸਟਾਫ ਨੇ। ਮੈਂ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਬੁੱਧੀ ਬਖਸ਼ ਕੇ ਔਰ ਇਹ ਸਾਨੂੰ ਸੇਵਾ ਦਾ ਬਲ ਬਖਸ਼ਿਆ, ਔਰ ਪਰਮਾਤਮਾ ਸਾਡੀ ਇਹੀ ਇੱਛਾ ਹੈ, ਹਰ ਸਾਲ ਸਾਡੇ ਤੇ ਪਰਮਾਤਮਾ ਸੇਵਾ ਲੈਂਦਾ ਰਹੇ।